ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਲਗਭਗ ਆਪਾਂ ਤੁਹਾਨੂੰ 14 ਤੋਂ 15 ਨਗ ਦਿਖਾਵਾਂਗੇ। ਐਚਐਫ, ਜਰਸੀ ਤੇ ਐਰਸ਼ਰ, ਹਰ ਇੱਕ ਪ੍ਰਕਾਰ ਦੀ ਵੀਰਾਂ ਕੋਲੇ ਵੈੜ ਸੇਲ ਲਈ ਅਵੇਲੇਬਲ ਆ।
ਹਲੇ ਇੱਕ ਅੰਦਰ ਹੋਰ ਖੜੀ ਹੈਗੀ।
ਕੁਝ ਗੱਬਣਾ ਤੇ ਕੁਝ ਹੈਗਾ ਸੂਈਆਂ ਵਾ। ਡਿਟੇਲ ਆਪਾਂ ਵੀਰ ਤੋਂ ਸਾਰੀ ਲੈ ਕੇ ਦੇਵਾਂਗੇ। ਸੋ ਐਰਸ਼ਰ ਦਾ ਨਗੀਨਾ ਦੇਖ ਸਕਦੇ ਹੋ, ਟੌਪ ਕਲਾਸ, ਜਿਹੜਾ ਅੱਜ ਦੇ ਘੜੀ ਦੇ ਵਿੱਚ 100 ਪਿੰਡ ਲੱਭੇ ਤੋਂ ਤਿੰਨ ਦੇਖਦੇ ਆ ਤੇ ਤਿੰਨਾਂ ਵਿੱਚੋਂ ਇੱਕ ਵੀ ਮਸਾ ਪਸੰਦ ਆਉਂਦੀ ਆ, ਉਸ ਟਾਈਪ ਦੇ ਆਪਾਂ ਤੁਹਾਨੂੰ ਵਹਿੜਾਂ ਦਿਖਾਵਾਂਗੇ। ਸਟਾਰਟਿੰਗ ਦੇ ਵਿੱਚ ਜਿਵੇਂ ਕਹਿੰਦਾ ਪਿੰਡ ਦਾ ਘੀਰਾ ਤੋਂ ਪਤਾ ਲੱਗ ਜਾਂਦਾ, ਵੀਡੀਓ ਦੀ ਸਟਾਰਟਿੰਗ ਦੇ ਵਿੱਚ ਤੁਹਾਨੂੰ ਹਿੰਟ ਮਿਲ ਜਾਣਾ ਕਿ ਇੱਥੇ ਆਪਾਂ ਜਾਵਾਂਗੇ ਤਾਂ ਆਪਣੇ ਗੱਲ ਪੱਲੇ ਪਊਗੀ। ਸੋ ਸਾਹਮਣੇ ਜਰਸੀ ਦੇਖੋ, ਬਲੈਕ ਕਲਰ ਦੇ ਵਿੱਚ ਜਮਾ ਕੋਬਰਾ ਕਹਿ ਸਕਦੇ ਇਹਨੂੰ ਜਮਾ। ਸੋ ਮਨ ਦੇਖ ਕੇ ਮੇਰਾ ਤਾਂ ਖੁਦ ਹੋ ਗਿਆ ਜਮਾ। ਤੁਸੀਂ ਵੀਡੀਓ ਦੇਖੋਗੇ ਤਾਂ ਖਰੀਦਦਾਰੀ ਕਰਨ ਆਓਗੇ, ਕਹੋਗੇ ਬਈ ਸਵਾਦ ਆ ਗਿਆ। ਵੀਰਾਂ ਨੇ ਖਰੀਦਣ ਲਈ ਕਸਰ ਨਹੀਂ ਛੱਡੀ ਤੇ ਮੈਂ ਵੀਡੀਓ ਬਣਾਉਣ ਕੰਨਿਓ ਤੇ ਤੁਸੀਂ ਪੈਸੇ ਲਾਉਣ ਕੰਨਿਓ ਕਸਰ ਨਹੀਂ ਛੱਡਣੀ। ਚੰਗੇ ਨਗੀਨੇ ਜਮਾ ਟੌਪ ਕਲਾਸ ਦੇ 14 ਤੋਂ 15 ਨਗ ਵੀਰਾਂ ਕੋਲੇ ਸੇਲ ਲਈ ਅਵੇਲੇਬਲ ਆ। ਸੋ ਐਰ ਸਾਈਡ ਤੇ ਇੱਕ ਵਾਰੀ ਝਲਕ ਫੇਰ ਮਰਾਦਾ। ਸੋ ਵੀਡੀਓ ਥੋੜੀ ਆਪਣੀ ਲੰਬੀ ਹੋਊਗੀ, ਮਾਫੀ ਚਾਹੁੰਦੇ ਹਾਂ ਇਸ ਲਈ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਕਨਫਰਮ ਕਰਾ ਦੀ ਆਪਣਾ ਜੀ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਜੀ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈਗਾ 9735550846, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਜਿੱਦਾਂ ਅੱਜ ਆਪਾਂ ਗਾਵਾਂ ਦਾ ਬਾਜ਼ਾਰ ਦੇਖਦੇ ਪਏ ਆ, ਮੇਲਾ ਲੱਗਿਆ ਪਿਆ ਜਮਾਂ ਤੇ ਹਰ ਇੱਕ ਪ੍ਰਕਾਰ ਦੀ ਗਾਂ ਆਪਣੇ ਕੋਲੇ ਹਾਜ਼ਰ ਆ, ਹਨਾ?
ਹਾਂਜੀ ਬਾਈ ਜੀ।
ਐਚਐਫ, ਜਰਸੀ ਤੇ ਐਰਸ਼ਰ।
ਐਰ ਸਰ ਬਾਈ ਜੀ।
ਤੇ ਜਦੋਂ ਮਰਜ਼ੀ ਵੀ ਰੂਟੀਨ ਚ ਆਵੇ ਗਾਵਾਂ ਹਾਜ਼ਰ ਹੁੰਦੀਆਂ।
ਹਰ ਟਾਈਮ ਹੀ ਹੁੰਦੀਆਂ ਨੇ ਬਾਈ ਆਪਣੇ ਕੋਲ ਢਿੱਲੋਂ। ਆਏ ਨਹੀਂ ਹੈਗਾ ਵੀ ਕੀ ਹੈ ਨਾ, ਕਦੇ ਜਾਨਵਰ ਆਪਣੇ ਕੋਲ ਸਾਰੇ ਵੇਚ ਗਏ ਹਨਾ, ਇੱਕ ਅੱਧਾ ਦਿਨ ਹੀ ਹੁੰਦਾ ਮਹੀਨੇ, ਤੈਨੂੰ ਪਤਾ ਵੀ ਇਹ।
ਠੀਕ ਹੈ। ਇੱਕ ਅੱਧਾ ਦਿਨ ਨਹੀਂ ਹੁੰਦਾ। ਠੀਕ ਹੈ।
ਹਾਂ, ਉਹੀ ਗੱਲ, ਮਹੀਨੇ ਵਿੱਚ ਐਤਵਾਰ ਦੀ ਛੁੱਟੀ ਵੀ ਹੁੰਦੀ ਆ, ਬੰਦਾ ਉਹਦੇ ਨਾਲ ਘਰੇ ਜਾ ਪੈਂਦਾ, ਉਹ ਗੱਲ ਹੈਗੀ। ਇੱਕ ਅੱਧਾ ਦਿਨ ਤਾਂ ਆਪਣੇ ਕੋਲ ਨਹੀਂ ਹੁੰਦਾ ਜਾਨਵਰ, ਉਹ ਗੱਲ ਵੱਖਰੀ ਆ।
ਜਾਇਜ਼ ਗੱਲ ਆ ਜਮਾਂ। ਠੀਕ ਹੈ।
ਨਹੀਂ, ਆਪਣੇ ਕੋਲ ਹਰ ਟਾਈਮ 10 ਤੋਂ 15 ਗਾਵਾਂ ਹੁੰਦੀਆਂ ਹੀ ਹੁੰਦੀਆਂ ਨੇ।
ਤੇ ਰੇਟ ਦਾ ਹਿੰਟ ਕਿੱਥੋਂ ਹੋ ਜੇ ਸਟਾਰਟਿੰਗ?
ਰੇਟ ਤਾਂ ਬਾਈ ਆਪਣੇ ਕੋਲੇ 82,000 ਤੋਂ ਲੈ ਕੇ ਸਾਰੇ ਉੱਤੇ ਭਾਅ ਨੇ ਬਾਕੀ ਸਾਰੀ।
ਠੀਕ ਹੈ। ਠੀਕ ਹੈ, 82 ਤੋਂ ਲੈ ਕੇ ਲਗਭਗ 1.5 ਲੱਖ ਤੱਕ ਚਲਿਆ ਜਾਊਗਾ।
ਬਾਕੀ ਬਾਈ ਪਸ਼ੂ ਦੇ ਅਕੋਰਡਿੰਗ ਹੈਗਾ,
ਠੀਕ ਹੈ, ਜਿਹੋ ਜਿਹੀ ਚੀਜ਼ ਹੋਊਗੀ ਉਹੋ ਜਿਹਾ ਰੇਟ ਹੋਊਗਾ।
ਉਹਦਾ ਦਾ ਰੇਟ ਹੈਗਾ।
ਠੀਕ ਹੈ, ਕਹਿਣ ਦਾ ਭਾਵ ਜਿੱਦਾਂ ਦੀ ਬੰਦਾ ਵੈੜ ਸੋਚਦਾ ਵੀ ਸਾਨੂੰ ਇਹੋ ਜਿਹੀ ਵੈੜ ਚਾਹੀਦਾ ਤੇ ਇੱਥੇ ਆਊਗਾ ਬੰਦਾ, ਮਿਲੂਗੀ।
ਹਾਂ, 82,000 ਦੀ ਆਪਾਂ ਉਹ ਦੇਣੀ ਹੈ ਜਿਹੜੀ ਆਉਂਦੀ ਹੈਗੀ, ਦੁੱਧ 17 ਕਿਲੋ ਤਿਆਰ ਆ, ਪਰਸੋਂ ਦੀ ਸੂਈ ਹੈਗੀ।
ਠੀਕ ਠੀਕ ਹੈ, ਜਰਸੀ ਜਿਹੜੀ ਤੁਰੀ ਆਉਂਦੀ ਆ।
ਹਾਂ, ਮਗਰ ਬੱਚਾ, ਦੁੱਧ ਆ ਮੰਗਿਆ 22-23 ਕਿਲੋ ਖੁੱਲਾ ਆਰਾਮ ਨਾਲ ਹੀ ਦਊਗੀ।
ਅੱਛਾ, 22-23 ਕਿਲੋ ਦੁੱਧ ਦੇ ਥੱਲੇ ਸਟਾਰਟਿੰਗ ਹੈਗਾ ਗਾ।
ਹਾਂ ਨਾ ਬਾਈ, 17 ਕਿਲੋ ਪਰਸੋਂ ਦੀ ਸੂਈ ਹੈ, ਬੌਲੀ ਆਏ ਤਾਂ।
ਅੱਛਾ, 17 ਤੋਂ ਸਟਾਰਟ ਹੋਈ ਆ।
ਹਾਂ,
ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਆਪਾਂ ਤਾਜੀ ਸੂਈ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਹੈ ਇਹ?
ਇਹ ਬਈ ਪਹਿਲਣ ਆ ਗਈ, ਚਾਰ ਦੰਦ ਆ ਗਈ ਮੂੰਹੋਂ।
ਠੀਕ ਹੈ।
ਤੇ ਐ ਮੰਨ ਕੇ ਜਾ 25 ਤੋਂ ਐ ਅੱਧਾ ਘੰਟਾ ਹੋਇਆ ਸਾਰਾ ਸੂਈ ਨੂੰ ਬੈਠ ਨੂੰ।
ਠੀਕ ਹੈ।
ਮਗਰ ਜਰਸੀ ਬੱਸੀ ਦਿੱਤੀ ਆ, ਪੂਰੇ ਟੈਂ ਟੌਪ ਕਲਾਸ ਦੀ ਹੈਗੀ ਮਗਰ।
ਠੀਕ ਹੈ, ਮਗਰ ਆ ਗਈ ਇਹਦੇ ਕਰਮ ਵਾਲੀ ਦੇ ਆਹ ਜਰਸੀ ਬੱਚੀ ਹਨਾ?
ਮੜਾ ਕਰੇ ਜਰਸੀ ਬੱਸੀ ਆ ਬਾਈ,
ਠੀਕ ਹੈ, ਠੀਕ ਹੈ, ਬੱਚਾ ਫੀਮੇਲ ਕਾਫ ਜੇਰ ਇਹਦੀ ਪੈਂਡਿੰਗ ਆ ਹਨਾ?
ਪੈਂਡਿੰਗ ਆ ਬਾਈ ਹਜੇ।
ਠੀਕ ਹੈ, ਤੇ ਬੱਚਾ ਬੁੱਚਾ ਵਧੀਆ ਚੱੜਦੀ ਹੈ, ਸਾਰੇ ਪਾਸੇ ਤੰਦਰੁਸਤ ਆ।
ਓਕੇ ਆ ਬਈ, ਮੈਂ ਕਹਣਾ ਪੀੜੀਆਂ ਪਾਵੇ ਵਾਂਗੂ ਲੱਗੇ ਵਾ, ਹੱਥੀ ਚਬਾਈ ਕਰ ਲੈ ਚਾਹੇ ਚਾਹੇ ਚੋਲੇ ਬੰਦਾ ਮਸ਼ੀਨ ਤੇ।
ਠੀਕ ਹੈ, ਠੀਕ ਹੈ। ਕੀ ਆਪਾਂ ਗੈਸ ਲਾ ਸਕਦੇ ਹਾਂ ਦੁੱਧ ਦਾ ਇਹਦੇ ਤੋਂ?
ਦੁੱਧ ਦਾ ਬਈ ਐ ਮੰਨ ਕੇ ਚੱਲ ਗਾਂ ਸਰਦੀ ਹੁੰਦੀ ਤਾਂ ਦੁੱਧ 35 ਤੋਂ ਪਲੱਸ ਹੀ ਹੁੰਦੀ ਬੱਸੀ, 30 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ ਵੀਰ।
ਠੀਕ ਹੈ, ਠੀਕ ਹੈ, 30 ਕਿਲੋ ਦੁੱਧ ਤੇ ਪਲੱਸ ਨਾਲ ਆਪਾਂ ਨੂੰ ਫੈਟ ਵੀ ਕੋਈ ਨਜ਼ਰ ਆਊਗੀ।
ਹਾਂ, ਫੈਟ ਵੀ ਹੈ ਮਗਰ ਬਾਈ, ਬੱਚਾ ਵੀ ਪੂਰਾ ਟੌਪ ਦਾ, ਮਗਰ ਬੱਸੀ ਵੀ ਹੈ ਜਰਸੀ, ਕਿਉਂਕਿ ਜਰਸੀ ਦੀ ਪੰਜਾਬ 'ਚ ਬਹੁਤ ਡਿਮਾਂਡ ਰਹਿੰਦੀ ਹੈਗੀ, ਬਾਹਰਲੇ ਵਿੱਚ ਵੀ ਰਹਿੰਦੀ ਹੈਗੀ।
ਠੀਕ ਹੈ,
ਐ ਮੰਨ ਕੇ ਚੱਲ ਐਚ ਐਫ ਦੇ ਪੇਟੋਂ ਬਹੁਤ ਘੱਟ ਪੈਦਾ ਹੁੰਦੀ ਹੈ ਜਰਸੀ।
ਰੇਟ ਕੀ ਰਹੂ ਵੀਰੇ ਦਾ?
ਰੇਟ ਬਈ ਮੁੱਲ ਕਰਾਉਣਾ ਹੋਵੇ ਤਾਂ ਬੰਦਾ ਜਿੰਨਾ ਚਾਹੇ 1.5 ਕਰਾ ਲੇ ਚਾਹੇ 1.60 ਕਰਾ ਲੇ, ਠੀਕ ਹੈ ਨਾ ਗਾ?
ਜੀ।
ਤੇ 1,20,000 ਦੀ ਵੱਸੀ ਦੇ ਦਾਂਗੇ ਆਪਾਂ,
1,20,000 ਦੀ ਬੱਚੀ ਆਪਾਂ ਦੇਵਾਂਗੇ, ਮਗਰ ਜਰਸੀ ਬੱਚੀ ਆ ਹਨਾ, ਗੁੰਜਾਇਸ਼ ਮਾੜੀ ਮੋਟੀ ਹੋ ਜਾਊਗੀ।
ਦੇਵਾਂਗੇ ਬਈ ਬੱਚੀ। ਹਾਂਜੀ, ਮਾਨਤਾਨ ਕਰ ਦਾਂਗੇ ਆਏ ਗਏ ਬੰਦੇ ਦਾ।
ਚੋਣ ਚਵਾ ਦੀ ਇੱਕ ਨੰਬਰ ਆ।
ਮੈਂ ਕਹਣਾ ਬਈ ਇੱਕ ਨੰਬਰ ਆ ਗਈ, ਪਹਿਲਾਂ ਥਾਣੀ ਦਾ ਆਦਾ ਵੀ ਕਹਿ ਗੁੱਲੇ ਵਾਲਾ ਧਾਰਾਂ ਡਿੱਗਦੀ ਚੀਚੀ ਵਾਂਗੂ, ਮੋਟਾ ਮੋਟਾ ਚਵਾਈ ਆ ਬਈ।
ਠੀਕ, ਮੋਟਾ ਝੋਨਾ ਜਮਾ। ਸੋ ਤੋਰਾ ਵਗੈਰਾ ਇੱਕ ਵਾਰ ਫੇਰ ਨੇੜੇ ਤੋਂ ਚੈੱਕ ਕਰ ਸਕਦੇ ਹੋ, ਪੂਰੇ ਸਾਫ ਸੁਥਰੇ ਤੋਰੇ ਦੀ ਤੇ ਹੱਡਾਂ ਪੈਰਾਂ ਦੀ ਖੁੱਲੀ ਸੂਈ ਸਵਾਈ ਆ। ਤੇ 1 ਲੱਖ ਕੀਮਤ ਕਰੀ ਆਪਾਂ ਇਹਦੀ।
20,000 ਰੁਪਇਆ ਬਈ। ਕੋਈ ਬੰਦਾ ਛੋਟੀ ਮੰਨ ਕੇ ਨਾ ਸੌਦਾ ਕਰੇ, ਵੱਡੀ ਆ ਵੈੜ, ਵੀ ਵਾਲਾ ਕਹਿੰਦਾ ਵੀ ਛੋਟੀ ਹੋਊਗੀ।
ਠੀਕ ਹੈ, ਠੀਕ ਹੈ।
ਹਾਂ,
ਤੇ ਬਾਈ ਜੀ 2 ਨੰਬਰ ਆਪਾਂ ਜਿਹੜੀ ਬੱਚੀ ਦੇਖੀ ਜਾਂਦੇ ਜੀ, ਕਿਹੜਾ ਸੂਆ ਜੀ ਇਹ?
ਇਹ ਬਈ ਪਹਿਲਣ ਆਈ, ਫਸਟ ਟਾਈਮਰ ਆਈ।
ਠੀਕ ਆ, ਪਹਿਲਾ ਸੂਆ
ਹਾਂ, ਪ੍ਰੋਪਰ ਇਹਦਾ ਰਿਕਾਰਡ ਹੈਗਾ ਫਾਰਮ ਚ ਇਹ ਦੁੱਗ ਦੇ ਪੂਰੇ ਕਰਕੇ ਚੌਕ ਦੇ ਚੱਕਦੀ ਆ ਦੰਦ ਜੀ।
ਜੀ। ਠੀਕ ਆ, ਚੌਕ ਦੇ ਦੰਦ ਚੱਕਦੀ ਪਈ ਆ।
ਹਾਂ, 10 ਦਿਨ ਇਹ ਪੈਂਡਿੰਗ ਪੈਣੇ ਵੜਦੇ ਜੀ,
ਅੱਛਾ, 10 ਦਿਨ ਅਜੇ ਇਹਦੇ ਸੂਣ ਚ ਪੈਂਡਿੰਗ ਪਏ ਆ।
ਪੈਂਡਿੰਗ ਪੈਣੇ ਬਈ। ਬਾਕੀ
ਤੇ ਇਹ ਤੋਂ ਆਪਾਂ ਪਲੂਣ ਤੋਂ ਗੈਸ ਕਿੰਨਾ ਕੁ ਲਾ ਸਕਦੇ ਦੁੱਧ ਵਾਲੇ
ਬਈ ਨਾਰਮਲੀ ਐ ਮੰਨ ਕੇ ਚੱਲ ਵੀ ਜਿਵੇਂ ਇਹਦਾ ਸਰੀਰ ਆ ਨਾ, ਵੀ ਜਿਵੇਂ ਮਾਂ ਫਾਰਮ ਚ ਲਈ ਆਪਾਂ ਨੇ, ਰਿਕਾਰਡ ਆ ਮਾਮਾ ਦਾ ਇਹਨਾਂ ਦਾ, ਤੇ ਮੰਨ ਕੇ ਨਾਰਮਲੀ 35 ਕਿਲੋ ਦੀ ਆਪਾਂ ਨੂੰ ਉਮੀਦ ਆ ਬੈਠ ਦੀ।
ਜੀ? ਠੀਕ ਹੈ, ਠੀਕ ਹੈ। ਪਹਿਲੇ ਸੂਏ ਵੀ ਮੌਸਮ ਗਰਮੀ ਦੇ ਵਿੱਚ ਵੀ ਬਰੀਡ ਇਹ ਚ ਇੰਨੀ ਆ ਵੀ।
35 ਕਿਲੋ ਦਊ ਬਈ ਆਰਾਮ ਨਾਲ, ਜੇ ਸਰਦੀ ਵਾਲੀ ਹੁੰਦੀ 40 ਤੋਂ ਪਲੱਸ ਹੀ ਚੱਲਦੀ, ਨਹੀਂ 35 ਕਿਲੋ ਨਾਰਮਲੀ ਦਊ ਬਈ।
ਠੀਕ ਹੈ, ਠੀਕ ਹੈ। ਸੀਮਨ ਵਗੈਰਾ ਤਾਂ ਨਹੀਂ ਕਨਫਰਮ ਕਰਿਆ?
ਸੀਮਨ ਸਾਰਾ ਕੁਝ ਹੀ ਰਿਕਾਰਡ ਬਈ ਆਪਣੇ ਕੋਲੇ
ਠੀਕ ਹੈ, ਬਾਇਓ ਡਾਟਾ ਸਾਰਾ ਮਿਲੂਗਾ ਇਹਦਾ।
ਸਾਰਾ ਮਿਲੂਗਾ ਬਈ।
ਠੀਕ ਹੈ। ਸੋ ਹਵਾਨਾ ਵਗੈਰਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਚੰਗੇ ਕੱਦ ਕਾਠ ਦੇ ਵਿੱਚ ਆ। ਬਾਇਓ ਡਾਟਾ ਤੁਹਾਨੂੰ ਸਾਰਾ ਇਹਦਾ 2 ਨੰਬਰ ਵਾਲੇ ਦਾ ਮਿਲੂਗਾ। ਤੇ ਅੱਗੇ ਬਾਈ ਜੀ 3 ਨੰਬਰ ਬੱਚੀ ਆਪਾਂ ਦੇਖੀ ਨੇ ਜਿਹੜੀ।
ਇਹ ਬਈ ਦੂਜਾ ਸੂਆ ਸੁੰਦੀ ਹੈ ਬੈੜ, ਤੇ ਇਹਦੇ ਵੀ 10 ਦਿਨ ਪੈਂਡਿੰਗ ਪੈਣਗੇ।
ਠੀਕ ਹੈ। ਅੱਛਾ, 10 ਦਿਨ ਅਜੇ ਇਹਦੇ ਸੂਣ ਚ ਪੈਂਡਿੰਗ ਪਏ ਆ।
ਹਾਂ,
ਠੀਕ ਹੈ, ਇਹਦਾ ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਗਿਆ?
ਪਲੂਨ ਦਾ ਦੁੱਧ ਆਪਾਂ ਨੂੰ ਮਾਲਕਾਂ ਨੇ ਦੱਸਿਆ ਵੀ 29 ਤੋਂ 30 ਕਿਲੋ ਦੁੱਧ ਹੋਵੇ ਦਾ ਪਹਿਲਣ ਦਾ।
ਠੀਕ ਹੈ, ਤੇ ਬਾਕੀ ਮਿਲਕ ਮੇਨ ਰੇਲ ਦੀ ਲਈ ਵਾਂਗੂ ਜਾਂਦੀ ਆ ਮੋਟੀ ਜਮਾ ਹਨਾ।
ਮੈਂ ਕਹਣਾ ਬਾਈ ਇਹ ਵੀ ਇੱਕੇ ਫਾਰਮ 'ਚ ਇਕੱਠੀਆਂ ਲਈ ਵੀ ਨੇ, ਇੱਕ ਪਹਿਲੇ ਨੰਬਰ ਵਾਲੀ ਤੇ ਇੱਕ ਇਹ, ਦੋਨੇ ਇਕੱਠੀਆਂ ਇੱਕੇ ਫਾਰਮ 'ਚ ਲਈਆਂ ਹੋਈਆਂ
ਠੀਕ ਆ, ਠੀਕ ਆ। ਫਾਰਮ ਵਾਲੇ ਟੈਗ ਟੂਗ ਫਿਰ ਸਾਰੇ ਪਏ ਵੇ ਜਮਾ ਹਨਾ।
ਬਾਈ। ਮੈਂ ਕਹਣਾ ਵਧੀਆ ਐ ਮੰਨ ਕੇ ਕੋਈ ਐਕਸਟਰਾ ਫੈਟ ਨਹੀਂ ਹੈ, ਜਾਂ ਫਿੱਟ ਫਿੱਟ ਆ ਸਰੀਰ ਦਾ।
ਠੀਕ ਹੈ, ਪਤਲੀ ਚਮੜੀ ਦੇ ਵਿੱਚ ਆ ਗਈਆਂ ਨੇ।
ਹਾਂ, ਇਹ ਦੀ ਮਾਲਕ ਕਹਿੰਦੇ ਜੀ ਵੀ ਸਾਡੇ ਕੋਲੇ ਕਹਿੰਦਾ ਅਸੀਂ 40 ਕਿਲੋ ਚੋਲਾਂਗੇ, ਵੀ 35 ਕਿਲੋ ਦੀ ਜਿਹਦੀ ਮਰਜ਼ੀ ਓਟ ਤੇ ਦੇ ਦੀ,
ਠੀਕ ਹੈ, ਠੀਕ ਹੈ। 35 ਕਿਲੋ ਦਾ ਗੈਸ ਲਾ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਜਿਹੜਾ ਮਰਜ਼ੀ ਲੈ ਲੇ ਬਾਈ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ ਬਾਈ ਐ ਮੰਨ ਕੇ 1,25,000 ਦੀ ਦੇਣੀ ਹੈਗੀ,
1.25 ਦੀ ਗੁੰਜਾਇਸ਼ ਹੋ ਜਾਊਗੀ।
ਬਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ, 3 ਨੰਬਰ ਵਾਲੀ 1.25 ਚੋਂ ਗੁੰਜਾਇਸ਼ ਹੋ ਜਾਊਗੀ, ਦੂਜਾ ਸੂਆ ਸੂ ਰਹੀ ਆ। ਤੇ ਬਾਈ ਜਿਹੜੀ 4 ਨੰਬਰ ਆਪਾਂ ਬੱਚੀ ਖੋਲੀ ਆ ਹੁਣ, ਕਿਹੜਾ ਸੂਆ ਸੂ ਰਹੀ ਆ ਜੀ?
ਇਹ ਬਾਈ ਦੂਜਾ ਸੂਆ ਸੁੰਦੀ ਹੈ ਬੈੜ, ਤੇ ਮੂੰਹ ਛੇ ਦੰਦ ਹੈਗੀ,
ਜੀ। ਅੱਛਾ, 6 ਦੰਦ, ਦੂਜਾ ਸੂਆ ਸੂ ਰਹੀ ਆ।
ਇੱਕ ਹਫ਼ਤਾ ਪੈਂਡਿੰਗ ਬਾਕੀ ਪਿਆ ਦਾ।
ਠੀਕ ਹੈ, ਇੱਕ ਹਫ਼ਤਾ ਇਹਦਾ ਸੂਣ ਚ ਪੈਂਡਿੰਗ ਆ।
ਹਾਂ,
ਕੀ ਇਹ ਤੋਂ ਗੈਸ ਦੁੱਧ ਵਾਲੀ ਆਪਾਂ ਲਾ ਸਕਦੇ ਆ
ਦੁੱਧ ਬਾਈ ਇਹ ਵੀ ਮੰਨ ਕੇ ਮਾਲਕ ਕਹਿੰਦੇ ਵੀ ਇਹ 32 33 ਕਿਲੋ ਚੋਇਆ ਪਹਿਲਣ ਦਾ, ਐ ਤੇ ਮੰਨ ਜਿੱਦਾਂ ਹੀ ਗਰਮੀ ਦਾ 35 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੇ ਬਾਈ ਇਹ ਵੀ।
ਜੀ? ਠੀਕ ਹੈ, 35 ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਹਾਂ, ਲੈਂਦੀ ਆ ਬਈ ਇਹ ਜੀ।
ਤੇ ਹਫਤਾ ਖੰਡ ਹਜੇ ਲੈਂਦੀ ਆ, ਹਨਾ? ਤੇ ਇੱਕ ਚੀਜ਼ ਹੋਰ ਆ ਇਹਦੇ ਵਿੱਚ, ਥਣ ਹੱਥੀਂ ਚਵਾਈ ਵਾਲਾ, ਹਨਾ?
ਥਣ ਹੱਥੀਂ ਚ ਬਾਈ, ਚਾਹੇ ਮਸ਼ੀਨ ਤੇ ਚੋਲੇ ਬਾਈ, ਇਦਾਂ ਉਹ ਹੈਗਾ। ਸਾਰੇ ਗਾਵਾਂ ਦੀ ਇਦਾਂ ਥਣ ਨਹੀਂ ਗੀ।
ਠੀਕ ਆ, ਦੋਨੇ ਟਾਈਪ ਦਾ ਥਣ ਲੱਗਿਆ ਵਾ
ਦੋਨੇ ਟਾਈਪ ਦੀ ਆਪਾਂ ਲੈ ਕੇ ਖੁਸ਼ ਆ। ਕਾਰਨ ਕੀ ਹੈ ਕਿ ਕੋਈ ਹੱਥੀਂ ਚੋਣ ਵਾਲਾ ਵੀਰ ਆਏ ਨਾ ਕਹਦੇ ਵੀ ਸਾਡੇ ਪਸੰਦ ਸੀ ਯਾਰ, ਵੀ ਹੱਥੀਂ ਚਵਾਈ ਵਾਲੀ ਨਹੀਂ ਹੈਗੀ।
ਜੀ। ਇਹਦਾ ਰੇਟ ਕਿੰਨਾ ਦੱਸਿਆ ਜੈਨੂਅਨ ਜੀ ਆਪਾਂ?
ਜੇ ਇਹਨੂੰ ਨਾ ਬਈ 1,35,000 ਦੀ ਵੜ ਦੇ ਦਾਂਗੇ ਆਪਾਂ।
1,35,000 ਦੀ 4 ਨੰਬਰ ਵਾਲੀ, ਜੇਕਰ ਸਿੰਗਲ ਲੈਂਦਾ ਕੋਈ।
ਹਾਂ, ਜੇ ਸਿੰਗਲ ਲੈਂਦਾ, ਜੇ ਕੋਈ ਆਪਾਂ ਤੋਂ 10 ਇਕੱਠੀਆਂ ਲੈਂਦਾ ਵੜਾਂ, ਠੀਕ ਹੈ ਨਾ ਗੱਲ, ਕੱਢਣੀ ਕੋਈ ਨਹੀਂ ਕਿ 10 10 ਆਪਾਂ, ਚਾਹੇ ਬੰਦਾ ਵੀਡੀਓ ਬਣਾ ਕੇ ਲੈ ਜਾਏ, ਚਾਹੇ 1,15,000 ਦਾ ਪੁੱਠਾ ਦੇਣਾ।
ਠੀਕ ਹੈ, ਠੀਕ ਹੈ,
ਜੇ ਇੱਕ ਕਹੂਗਾ ਵੀ ਇੱਕ 14 ਦੇ, ਇੱਕ 14 ਦਾ ਵੀ ਦਿੰਦੇ, 1,15,000 ਦਾ ਪੁੱਠਾ ਦੇ ਦਾਂਗੇ 10 ਗਾਈਆਂ ਦਾ।
ਠੀਕ ਹੈ, ਠੀਕ ਹੈ, ਸਟਾਰਟਿੰਗ ਤੋਂ ਲੈ ਕੇ।
ਸਟਾਰਟਿੰਗ ਤੋਂ ਲੈ ਕੇ ਵਿੱਚੇ ਸਣੀ ਯਾਰ ਸਰ ਯਾਰ ਸਰ ਤਾਂ ਮੰਨ ਕੇ ਚੱਲ ਵੀ ਜੇ ਆਪਾਂ ਲੈਣ ਬਾਗੀਏ ਉਦਾਂ ਤੇ ਆਪਾਂ ਨੂੰ ਬਈ ਜਿੰਨੇ ਮਰਜ਼ੀ ਰੁਪਏ ਦੇ ਚੱਲੀਏ ਤਾਂ ਵੀ ਨਾਲ ਛੇਤੀ ਦਿੰਦਾ ਕੱਢ ਕੇ।
ਠੀਕ ਹੈ, ਠੀਕ ਹੈ। ਵੀ 1.15 ਦੀ ਐਵਰੇਜ ਜੇ ਕੋਈ 10 ਬੰਦਾ ਗਾਈਆਂ ਇਕੱਠੀਆਂ ਲੈਂਦਾ, 1.15 ਦੀ ਐਵਰੇਜ ਨਾਲ ਆਪਾਂ ਦੇ ਦਾਂਗੇ 10 ਗਾਵਾਂ, ਨਾ ਘੱਟ ਨਾ ਵੱਧ।
ਹਾਂ, ਇੱਕ 15 ਦੇ ਪੁੱਠੇ ਨੂੰ ਦੇ ਦਾਂਗੇ ਬਈ ਆਪਾਂ 10 ਗਾਈਆਂ, 10 ਗਾਈਆਂ, ਨਾ ਘੱਟ ਨਾ ਕੋਈ ਵਾਧਾ।
ਠੀਕ ਹੈ, ਠੀਕ ਹੈ। ਇਹ ਆਪਾਂ ਤਾਂ ਉਹਦੇ ਵਿੱਚ ਰੇਸ਼ੋ ਡੋਲ ਲੈਣੀ ਹੈ ਵੀ 1.15 10 ਗਾਈਆਂ ਵਿੱਚ ਆਪਾਂ ਨੂੰ 20 ਬਣਦਾ, 25 ਬਣਦਾ, ਜੋ ਬਣਦਾ ਹਨਾ।
ਹਾਂ ਬਈ, ਉਹ ਤਾਂ ਜਿਹੜਾ ਕੋਈ ਉਹ ਹੋਊਗਾ ਹਨਾ, ਉਹ ਗੱਲ ਵੱਖਰੀ ਆ, ਆਪਾਂ ਲੋਟ ਬਣਾ ਕੇ ਦੇਤਾ, ਵਧਾ ਲਾਂਗੇ।
ਕੋਈ ਆਪਾਂ ਘਟਾ ਲਾਂਗੇ, ਕੋਈ ਘਟਾ ਲਾਂਗੇ, ਕੋਈ ਵਧਾ ਲਾਂਗੇ। ਠੀਕ ਹੈ। ਅੱਗੇ ਆ ਗਈ ਜਿਹੜੀ 5 ਨੰਬਰ ਜੀ ਇਹ
5 ਨੰਬਰ ਤੇ ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ, ਇਹ ਵੀ 35 ਤੋਂ ਪਲੱਸ ਵਾਲੀ ਹੋਈ ਹੈ ਬੈੜਾ।
ਜੀ। ਠੀਕ ਆ, 35 ਤੋਂ ਪਰ ਵਾਲੀ ਮੂੰਹ ਮੱਥੇ ਦੀ ਬੜੀ ਜ਼ਬਰਦਸਤ ਆ, ਹਨਾ।
ਇਹ ਨਹੀਂ ਬਈ 34 35 ਤੋਂ ਦਿੱਤਾ ਵੇ ਇਹਨੇ ਪਹਿਲਾਂ ਨੇ
ਠੀਕ ਆ, ਪਹਿਲਾਂ ਨੇ 34 35 ਕਿਲੋ।
ਦਿੱਤਾ ਵੇ ਦਾ ਬੈਡ ਦਾ, ਹਜੇ ਇੱਕ ਹਫ਼ਤਾ ਪੈਂਡਿੰਗ ਇਹਦਾ ਪਿਆਗਾ।
ਠੀਕ ਆ, ਨਾੜਾਂ ਨੂੰ। ਠੀਕ ਹੈ, ਇੱਕ ਹਫਤਾ ਇਹਦਾ ਪੈਂਡਿੰਗ ਪਿਆ, ਹਨਾ।
ਹਾਂ,
ਥਣ ਲੇਵਾ ਸੋਹਣਾ, ਹੱਥੀਂ ਚਵਾਈ ਵਾਲਾ, ਤੇ ਬਾਕੀ ਚਾਲ ਢਾਲ ਤਾਂ ਜਿਵੇਂ ਗੱਗੂ ਗੱਲ ਵਰਗੀ ਆ, ਹਨਾ।
ਮੈਂ ਕਹਣਾ ਬਈ ਸਾਰੀਆਂ ਕੰਮ ਦੇ ਲੈ ਪੈਰਾਂ ਤੋਂ ਤਾਹਾਂ ਤੋਂ ਕੋਈ ਐ ਨਹੀਂ ਕਿ ਵੀ ਕੋਈ ਢੂਹੀ ਚੱਕਦੀ ਹੈ ਜਾਂ ਕੋਈ ਉਹ ਲੈਂਦੀ ਹੈ ਨਾ ਕੋਈ, ਜਾਂ ਹੱਡ ਭਰਿਆ ਹੈਗਾ ਜਾਂ ਕੋਈ ਗੋਡੇ ਸੁੱਜੀ ਵਾਲੀ ਹੈ, ਕੋਈ ਇਦਾਂ ਜਾਨਵਰ ਹੀ ਹੈ ਨਹੀਂਗਾ ਕੋਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਇਹਦਾ ਰੇਟ ਆਪਾਂ ਜੈਨੂਅਨ ਜਾਂ ਕੱਲੀ ਦਾ ਸਿੰਗਲ ਦਾ?
ਜੇ ਬਈ ਸਿੰਗਲ ਦੇ ਇਹਦਾ ਕਰਨਾਗਾ, ਇਹ ਦੇ ਦਾਂਗੇ ਆਪਾਂ 1,20,000 ਦੀ ਵੈੜਾ।
ਅੱਛਾ, 1.20 ਦੀ ਆਪਾਂ ਸਿੰਗਲ ਦੇ ਦਾਂਗੇ।
ਹਾਂ,
4 9।
ਪੰਜ।
ਤੇ ਫਿਰ 6ਵੇਂ ਨੰਬਰ ਤੇ ਆਪਾਂ ਐਰ ਸ਼ਹਿਰ ਦਾ ਨਗੀਨਾ ਦੇਖੀ ਜਾਂਦੇ ਆ ਯਾਰ, ਇਹਦਾ ਮਿਲਦੀ ਬਹੁਤ ਘੱਟ ਆ ਰਹੀ ਯਾਰ, ਹਨਾ
ਬਹੁਤ ਘੱਟ ਰੇਅਰ ਮਿਲਦੀ ਹੈ ਬਾਈ। ਐ ਮੰਨ ਕੇ ਚੱਲ ਅੱਜ ਦੀ ਘੜੀ ਆਪਾਂ ਹਨਾ, ਜਿਹਦੇ ਵੀਰ ਨੂੰ ਚੁਆਇਸ ਹੁੰਦੀ ਹੈ, ਪਸੰਦ ਹੁੰਦੀ ਹੈਗੀ ਵੀ ਆਪਾਂ ਲੈਣ ਬਾਗ ਜੀਏ ਹਨਾ, ਵੀ ਮਿਲਦੀ ਨਹੀਂ ਜੀ।
ਜੀ। ਠੀਕ ਹੈ।
ਸਾਰੇ ਫੁੱਲ ਕਰੈਕਟਰ ਨੇ, ਕੋਈ ਐ ਨਹੀਂ ਵੀਰ ਕਹੂਗਾ ਵੀ 99% ਹੈਗੀ।
ਦੰਦੋਂ ਕਿਵੇਂ ਇਹ?
ਦੰਦੋਂ ਬਾਈ ਚੌਗੀ ਹੈਗੀ।
ਚੌਗੀ ਸੂਆ ਸੂੰਦੀ ਆ ਪਹਿਲਾ?
ਹਾਂ ਬਾਈ, ਦੂਜਾ ਵੀਰੇ, ਦੂਜਾ ਸੂਆ ਸੂੰਦੀ ਹੈਗੀ।
ਅੱਛਾ, ਚੌਗੀ ਦੂਜਾ ਸੂਆ, ਪਹਿਲੇ ਤਾਂ ਫਿਰ ਖੀਰੀ ਸੂਈ ਨਾ ਪੁੱਤਾਂ।
ਖੀਰੀ ਸੂਈ ਬਾਈ, ਮਿਲਕਟੀ ਸੂਈ ਗਈ। ਬਲੂ ਮਾਲਕ ਕਹਿੰਦੀ ਪਹਿਲਾਂ ਨੇ ਇਹਨੇ ਵੀ ਦੁੱਧ ਦੰਦ ਨੇ 28 ਕਿਲੋ ਦੁੱਧ ਦਿੱਤਾਗਾ,
ਅੱਛਾ, ਪਲੂਨ ਨੇ ਇਹਨੇ 28 ਕਿਲੋ ਦੁੱਧ ਚਵਾਤਾ।
ਚਵਾਤਾ ਬਾਈ 28 ਕਿਲੋ।
ਤੇ ਬਾਕੀ ਰੰਗ ਢੰਗ ਯਾਰ ਅਸਲ ਐਰ ਸ਼ਹਿਰ ਆ ਜਮਾ ਕੋਈ।
ਅਸਲਾ ਬਾਈ ਰੀਜਨਲ ਪੀਸ ਆਗਾ, ਜਿਹਨੂੰ ਕਹਿੰਦੇ ਆਪਾਂ ਪਿੰਕ ਨੋਜ਼, ਪਿੰਕ ਸਾਰੇ ਕੰਨ ਲੈ ਖੁਰਾਂ ਤੋਂ ਵੀ ਪਿੰਕ ਨੇਗੇ, ਐ ਨਹੀਂ ਕੋਈ ਕਹਿ ਸਕਦਾ ਵੀ ਉਹ ਆ ਕੋਈ।
ਠੀਕ ਆ। ਸੋ ਚਾਹੇ ਜਿਵੇਂ ਕਹਿੰਦੇ ਕੋਈ ਜਿੱਥੇ ਮਰਜ਼ੀ ਚੈੱਕ ਕਰਾ ਲੈ, ਜਿੱਦਾਂ ਮਰਜ਼ੀ ਜੱਜ ਲੈ ਆਵੇ।
ਬਾਈ ਯਾਰ ਕੋਈ ਜੱਜਮੈਂਟ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਇਹ 'ਚ, ਠੀਕ ਹੈ ਨਾ, ਇਹਦੇ ਨਾਲ ਕੋਈ ਉਹ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਕੋਈ।
ਅੱਛਾ, ਜੇ ਇਕੱਠੀਆਂ ਲਊਗਾ ਤਾਂ 1.15 ਦੇ ਭਾਅ 'ਚ ਇਹ ਵੀ ਆ ਜਾਊਗਾ
ਇੱਕ 15 ਚ ਇਹ ਵੀ ਭਰ ਦੇ। ਜੇ ਇਹਦੀ ਕੀਮਤ ਦੀ ਗੱਲ ਕਰੀਏ ਸਿੰਗਲ ਦੀ, ਇਹਦਾ ਮੁੱਲ ਤਾਂ ਬਾਈ 2,20,000 ਰੁਪਏ ਕਰਦੇ ਆ ਸਿੰਗਲ ਦਾ ਤਾਂ ਵੀਰੇ।
ਸਿੰਗਲ ਦੀ, ਸਿੰਗਲ ਦਾ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਬਸ ਉਹੀ ਗੱਲ ਹੈ, ਜੇ ਇਕੱਠੀਆਂ ਲਊ ਤਾਂ ਬਾਅਦ ਘੱਟ ਹੋ ਜੂਗੀ।
ਬਾਅਦ ਘੱਟ ਹੋ ਜੂਗੀ। ਜੇ ਕੱਲੀ ਦੀ ਇਹਦੀ ਗੱਲ ਕਰਾਂਗੇ, ਇਹਦਾ ਕੱਲੀ ਦਾ 2,20,000 ਰੁਪਏ ਮੁੱਲ ਹੈਗਾ।
ਸੋ 2,20,000 ਰੁਪਏ ਪ੍ਰਾਈਸ ਆ ਤੇ ਸੀਮਨ ਵਗੈਰਾ ਤਾਂ ਨਹੀਂ ਕਨਫਰਮ ਹੈਗਾ ਇਹਦਾ?
ਸੀਮਨ ਬਾਈ ਸਾਰਾ ਕੋਈ A to Z record ਆ ਵੀਰੇ ਇਹਦਾ।
ਅੱਛਾ, ਇਹਦਾ
ਆਪ ਕਿਹੜੀ ਦੀ ਅੱਗੇ ਕਿਹੜਾ ਲੱਗਿਆ ਹੋਇਆ ਹੈਗਾ।
ਠੀਕ ਹੈ।
ਹਾਂ,
ਸੋ ਬੱਚੀ ਦੇਖੋ ਯਾਰ, ਕਿਆ ਬਾਤ ਆ ਜਮਾ, ਇਹੋ ਜਿਹੇ ਬੱਚਿਆਂ ਕਿਤੇ ਘਰ ਘਰ ਜੰਮਦੀਆਂ। 6ਵੇਂ ਨੰਬਰ ਤੇ ਐਰ ਸ਼ਹਿਰ 2,20,000 ਰੁਪਏ ਸਿੰਗਲ ਦੀ ਇਹਦੀ ਹੈਗੀ ਆ।
20,000 ਰੁਪਏ ਬਾਈ। ਦੁੱਧ ਐਕਤੀ ਨਾਰਮਲੀ ਆਪਾਂ ਕਹਿੰਦੇ ਸੀ 40 ਕਿਲੋ, 35 ਕਿਲੋ ਨਾਰਮਲੀ ਬੱਸੀ ਨੇ ਦੁੱਧ ਦੇਣਾਗਾ।
ਠੀਕ ਹੈ, 35 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਜਿਹੜਾ ਮਰਜ਼ੀ ਮੰਨ ਕੇ ਪਰਚੇਜ ਕਰ ਲੇ ਬਾਈ। ਇੱਕ ਹੀ
ਸੋ ਇਹਨੂੰ ਤਾਂ ਉਹ ਗੱਲ ਆ ਵੀ ਸਾਂਭਣ ਵਾਲਾ ਬੰਦਾ ਚਾਹੀਦਾ ਹਨਾ।
ਸਾਹਮਣੇ ਵਾਲਾ ਚਾਹੀਦਾ ਬਾਈ, ਕੇਅਰ ਵਾਲਾ ਚਾਹੀਦਾ। ਬਾਕੀ ਇਹਨੇ ਗਰਮੀ ਘੱਟ ਮੰਨਣੀ ਹੈਗੀ, ਠੀਕ ਹੈ ਨਾ ਗੱਲ।
ਜੀ ਜੀ, ਠੀਕ ਹੈ,
ਬਾਕੀ ਆਪਣੇ ਇੱਥੇ ਆਓ ਸ਼ੇਰਗੜ੍ਹ ਹੈਗਾ ਫਾਰਮ, ਤੇ ਮੰਨ ਕੇ ਚੱਲ ਵੀ ਬਹੁਤ ਘੱਟ ਮਿਲਦੀਆਂ ਇਦਾਂ ਦੀਆਂ ਚੀਜ਼ਾਂ ਦਾ।
ਠੀਕ ਹੈ, ਠੀਕ ਹੈ। ਸੋ ਥਾਣ ਥੁਣ ਵੀ
ਇਹ ਵੀ ਮੰਨ ਕੇ ਆਪਾਂ ਨੂੰ ਵੀ 2-3 ਮਹੀਨਿਆਂ ਬਾਅਦ ਮਿਲੀ ਹੋਣੀ ਹੈਗੀ।
ਹਾਂ ਜਾਇਜ਼ ਗੱਲ ਆ ਜਮਾ। ਤੇ ਅੱਗੇ ਆ ਕੇ ਵੀਰੇ 7ਵੇਂ ਨੰਬਰ ਤੇ,
ਇਹ ਵੀਰੇ ਜਰਸੀ ਹੈਗੀ,
ਠੀਕ ਹੈ, ਜਰਸੀ ਆਊਗੀ ਬਲੈਕ ਕਲਰ ਚ ਹਨਾ।
ਕਲਰ ਬਲੈਕ ਆ ਬਾਈ ਇਹਦਾ।
ਸੋ ਕਲਰ ਬਲੈਕ ਆ ਤੇ ਪਰ ਗੱਲਾਂ ਵੀ ਇਹਦੀਆਂ ਮੰਨ ਕੇ ਚੱਲ ਵੀ ਗਾਹਾਂ ਹੀ ਆ, ਜਿੰਨੇ ਮੱਲਾਂ ਵਾਂਗੂ ਤੁਰਦੀ ਆ ਜਮਾ ਹਨਾ।
ਮੱਲਾ ਵਾਂਗੂ ਬਈ ਆਰਾਮ ਨਾਲ ਹੀ। ਦੂਜਾ ਸੂਆ, ਮੂੰਹ ਛੇ ਦੰਦ ਦਾ ਕਲੀਅਰ ਆ, ਹੈ ਕੰਨੀਆਂ ਖੜੀਆਂ ਨਹੀਂ ਗੀਆਂ।
ਠੀਕ ਹੈ, ਹਲੇ ਦਿਨ ਕਹਿ ਕੱਢਦੀ ਆ,
ਹੈ ਇੱਕ ਹਫਤਾ ਪੈਂਡਿੰਗ ਪਿਆ ਬਈ ਇਹਦਾ ਵੀ ਜੀ,
ਹਫ਼ਤੇ ਨੂੰ ਤਾਂ ਤੁਰੇ ਨਹੀਂ ਜਾਣੇ ਤਾਂ।
ਨਹੀਂ ਤੁਰੇ ਜਾਣਾ ਬਈ। ਇਹ ਨਹੀਂ ਵੀ ਐ ਮੰਨ ਕੇ ਚੱਲ 27 28 27 28 ਕਿਲੋ ਦੁੱਧ ਦਿੱਤਾ ਹੋਵੇ ਦਾ ਪਹਿਲਣ ਦਾ। ਇਹ ਇਕੱਠੀਆਂ ਦੋ ਲਈਆਂ ਸੀ ਆਪਣੇ ਜਰਸੀਆਂ ਬਲੈਕ, ਤੇ ਇੱਕ ਜਰਸੀ ਪਹਿਲਾਂ ਆਪਣੇ ਕੋਲੇ ਵੇਗੀ ਇਹ ਨਾਲੇ ਉਹ ਵੀ ਆਪਣੇ ਕੋਲ ਹੀ ਹੈ, ਉਹ ਵੀ ਦਿਖਾ ਦਾਂਗੇ ਆਪਾਂ, ਤੇ ਉਹ ਵੀ ਵੇਗੀ
ਠੀਕ ਹੈ, ਠੀਕ ਹੈ। ਤੇ ਵੱਡੀ ਬੁੱਢੀ ਬੜੀ ਭੈੜੀ ਆ ਹਨਾ।
ਬਈ। ਮੈਂ ਕਹਣਾ ਲੈ ਲੇਵੇ ਦੀ ਕੁਆਲਿਟੀ ਵੀ ਬੱਚੇ ਇਹ ਤੋਂ ਜਿੱਦਾਂ ਦੇ ਮਰਜ਼ੀ ਲੈ ਲਈਏ ਆਪਾਂ ਜਰਸੀ ਦੇ
ਹਲੇ ਤਾਂ ਆਹ ਦੇਖੋ ਜਮਾ ਝੋਲੇ 'ਚ ਜਿਵੇਂ ਪੰਪ ਜਿੰਨਾ ਜਗ੍ਹਾ ਹੁੰਦੀ ਹੈ ਨਾ, ਪੰਪ ਪਾ ਕੇ ਝੋਲੇ 'ਚ ਆਪਾਂ ਪੰਪ ਡੱਪ ਡੱਪ ਪਾਏ ਦਾ, ਹਾਲੇ ਤਾਂ ਲੇਵਾ ਇਹਦਾ ਐਂ ਕਰਦਾ। 7 ਦਿਨ ਬਾਕੀ ਆ, 7 ਦਿਨਾਂ ਦਾ ਪਤਾ ਨਹੀਂ ਕੀ ਕੁਛ ਕਰ ਦੂ ਹਜੇ ਹਨਾ।
ਬਈ। ਸਾਰਾ A to Z ਇਹਦਾ ਰਿਕਾਰਡ ਆ। ਆਪਾਂ ਦੋ ਲਈਏ, ਇੱਕ ਉਹ ਐਂਡ ਤੇ ਖੜੀ ਹੈ ਜਰਸੀ ਬਲੈਕ, ਉਹ ਵੀਰ ਅੰਬਾਲੇ ਤੋਂ ਪਰਾਂ ਦੇ ਬੰਦੇ ਨੇ ਲਈ ਹੈਗੀ।
ਠੀਕ ਹੈ, ਠੀਕ ਹੈ।
ਤੇ ਹਾਂ, ਦੋ ਇੱਕੇ ਫਾਰਮ ਚ ਲਈਆਂ ਜਰਸੀਆਂ ਇਹ।
ਇਹਦਾ ਸਿੰਗਲ ਦਾ ਰੇਟ ਕੀ ਰੱਖਿਆ ਬਾਈ ਜੀ ਆਪਾਂ?
ਸਿੰਗਲ ਦਾ ਰੇਟ ਬਈ ਇਹ ਦੇ ਦਾਂਗੇ ਆਪਾਂ 1,18,000 ਦੀ ਵੈੜ ਦੇ ਦਾਂਗੇ ਆਪਾਂ ਜੀ।
ਅੱਛਾ, 1,18,000 ਦੀ।
ਹਾਂ ਜੀ ਬਈ, ਜਾਇਜ਼ ਸਾਰਾ ਰੇਟ ਜਾਇਜ਼ ਰੱਖਿਆ ਆਪਾਂ ਨੇ,
ਤੇ ਰੇਟ ਵੀ ਜੈਨੂਅਨ ਜੀ ਰੱਖਿਆ ਫਿਰ ਹਨਾ। ਠੀਕ ਹੈ, ਜੇ ਹਿਸਾਬ ਨਾਲ ਆਪਾਂ ਨੂੰ ਮਿਲਿਆ ਉਸ ਹਿਸਾਬ ਦਾ ਆਪਾਂ ਰੇਟ ਕਰਾਂ।
ਆਪਾਂ ਉਦਾਂ ਦੇ ਦੇਣੇ ਆ। ਕੋਈ ਇਦਾਂ ਵਾਲਾ ਡੇਢ ਡੇਢ 1.70 ਮੰਗੀ ਜਾਂਦਾ ਕੋਈ ਫਾਇਦਾ ਆਪਾਂ ਮੰਗਣਾ ਹੀ ਨਹੀਂ ਬਈ ਹੈਗਾ ਉਦਾਂ ਦਾ ਮੁੱਲ ਨਹੀਂ ਆਪਾਂ ਕਰਨਾ ਹੈਗਾ।
ਹੁਣ ਡੇਢ ਵੀ ਚੱਲ ਜਾਂਦਾ ਇਹਦਾ ਜਮਾ ਹਨਾ। ਕਢਾ ਦੀ ਵੀਰ ਗੇੜਾ ਇੱਕ ਹੋਰ ਕਢਾ ਦੀ। ਠੀਕ ਹੈ। ਸੋ ਮੂੰਹ ਮੱਥਾ ਕੰਨ ਨਿੱਕਾ ਨਿੱਕਾ।
ਬਾਕੀ ਐ ਬਈ ਇਹਨੇ ਗਰਮੀ ਵੀ ਨਹੀਂ ਮੰਨਣੀ ਗੀ, ਠੀਕ ਹੈ ਨਾ ਗੱਲ।
ਠੀਕ ਹੈ।
ਜਿਵੇਂ ਮਰਜ਼ੀ ਵੀ ਆਰਾਮ ਘਰੇ ਰੱਖੀ ਰੱਖੇ ਤਾਂ ਵੀ ਕੋਈ ਉਹ ਨਹੀਂ, ਹੱਥੀ ਚਵਾਈ ਵਾਲੀ ਨਹੀਂ।
ਇਹ ਤਾਂ ਗਰਮੀ ਵਾਲੀ ਫਰਿੱਜ ਆ, ਇਸ ਵੇਲੇ 7 ਦਿਨ ਬਾਕੀ।
ਦੁੱਧ ਐ 30 ਕਿਲੋ ਖਰਾ ਦੁੱਧ ਦੇਣਾ ਵੈੜ ਨੇ, ਜਿਹੜਾ ਰੌਲਾ ਹੀ ਨਹੀਂਗਾ।
ਠੀਕ, ਅੱਜ 7 ਦਿਨ ਪਏ ਆ, ਲੱਤ ਘੁਮਾ ਘੁਮਾ ਧਰਦੀ ਆ, ਤੇ ਜਿੱਦੇ 7 ਦਿਨ ਪੂਰੇ ਹੋ ਗਏ ਇੱਕ ਇਹਨਾਂ ਮਗਰ ਹੱਕਣ ਵਾਲਾ ਚਾਹੀਦਾ ਇਹਨੂੰ
ਹਾਂ ਬਾਈ, ਲਕੋ ਕੇ ਸਵਾਉਣੀ ਪਊ ਵੈੜਾ।
ਜਮਾ। ਉਹ ਗੱਲ ਨਜ਼ਰ ਬਟੂ ਵਾਲਾ ਕੰਮ ਹੋ ਜਾਣਾ ਇਹਦਾ ਹਨਾ। ਰੇਟ 1,18,000।
1.18 ਹੀ ਦੇ ਦਾਂ ਵੀਰੇ, ਆਏ ਤਾਂ ਮਾਣ ਵੀ ਕਰਦਾ, ਕੋਈ ਗੱਲ ਨਹੀਂ ਆਂਦਾ।
ਸੋ ਜਮਾ ਯਾਰ ਉਹਦਾ ਚਾਰ ਚਾਨੀ ਹੈ। ਇਹੋ ਜਿਹੇ ਰੇਟ ਦੇ ਵਿੱਚ ਸ਼ਰਤ ਕਰਦਾ ਮੈਂ ਕਿਤੋਂ ਤੁਹਾਨੂੰ ਜਰਸੀ ਮਿਲ ਜੂ, ਨਹੀਂ ਮਿਲਣੀ। ਇਹ ਸੀਗੀ ਆਪਣੀ 7ਵੇਂ ਨੰਬਰ ਤੇ ਹਨਾ।
ਹਾਂ, 7ਵੇਂ ਨੰਬਰ ਤੇ ਆ ਬਾਈ।
ਤੇ ਵੀਰੇ ਜਿਹੜੀ 8ਵੇਂ ਨੰਬਰ ਤੇ ਕੱਢ ਲਿਆ ਵੀਰ ਜਮਾ।
ਇਹ ਪਹਿਲਾਂ ਨਾ ਬਾਈ ਚਾਰ ਦੰਦ ਦਾ, ਮੂੰਹ ਫਸਟ ਟਾਈਮਰ ਹੈਗੀ।
ਠੀਕ ਹੈ,
ਐ ਮੰਨ ਕੇ ਚੱਲ ਕੋਈ ਵੀ ਬੈੜ ਆਪਣੇ ਕੋਲ ਛੋਟੀ ਹਾਈਟ ਦੀ ਨਹੀਂ ਹੈਗੀ ਵੀ ਕੋਈ ਛੋਟੀ ਵਿੱਚ ਲਾ ਦਾਂਗੇ, ਵੀ ਸਾਰੇ ਸਾਈਜ਼ ਦੇ ਫੁੱਲ ਦੀਆਂ ਨਹੀਂ ਆ।
ਠੀਕ ਹੈ, ਠੀਕ ਹੈ। ਵੱਡੇ ਕੱਦ ਕਾਠ ਤੇ ਮੇਨ ਗੱਲ ਨਾਲ ਫਿਰ ਰੇਟ ਵਾਲਾ ਆਫਰ ਲਾਦਾ ਜੀ ਮੈਂ ਹੈ।
ਹਾਂ ਬਈ, ਰੇਟ ਵਾਲਾ ਆਫਰ ਵੀ, ਬਾਕੀ ਐਂ ਹੱਥ ਧਰਾ ਨਹੀਂ ਹੈਗੀ ਕੋਈ ਵੀ ਬੈੜ ਬਈ, ਕਿਸੇ ਪਾਸੇ ਵਾਲਾ ਕਹਿ ਦੂ ਬਈ ਯਾਰ ਇਦਾਂ ਦੀ ਹਨਾ, ਕੋਈ ਇਹ ਚ ਕਮੀ ਪੇਸ਼ੀ ਨਹੀਂ ਕੋਈ ਕੱਢ ਸਕਦਾ
ਠੀਕ ਹੈ, ਇੱਕ ਲੈਣ ਆ ਗਿਆ, ਇੱਕ ਲੈਣ ਆ ਗਿਆ, ਦੋ ਲੈਣ ਨੂੰ ਮਨ ਕਰੂ ਬੰਦੇ ਦਾ।
ਬਈ, ਕਰੂਗਾ ਮੱਲੋ ਮੱਲੀ ਜੀ ਕਰੂਗਾ।
ਠੀਕ ਹੈ।
ਹਾਂ, ਉਹ ਵਾਲੇ ਜੇ ਵਿਆਜੂ ਪੈਸੇ ਕਿਉਂ ਨਾ ਫੜਨੇ ਪਏ, ਨਾਲ ਲਊਗਾ ਮੱਲੋ ਮੱਲੀ।
ਸੋ ਜਮਾ ਯਾਰ ਕਿਆ ਬਾਤ ਆ, ਚੀਜ਼ਾਂ ਜਦੋਂ ਉਦੋਂ ਲੈਣ ਦਾ ਸਵਾਦ ਆਉਂਦਾ ਜਦੋਂ ਚੀਜ਼ ਆਪਾਂ ਨੂੰ ਮੰਦੀ ਮਿਲਦੀ ਆ ਤੇ ਕੁਆਲਿਟੀ ਮਿਲਦੀ ਆ। ਵਿਆਜ ਭਰਿਆ ਦੁਖਦਾ ਨਹੀਂ ਤੇ ਹੀਰੇ ਤਾਂ ਕਦੇ ਕਦੇ ਮਿਲਦੇ ਹੁੰਦੇ ਆ। ਇਹਦੀ ਦੁੱਧ ਦੀ ਐਵਰੇਜ ਦੀ ਗੱਲ ਕਰੀਏ ਆਪਾਂ,
ਦੁੱਧ ਬਾਈ ਢਿੱਲੋਂ ਇਹ ਵੀ 30 ਕਿਲੋ ਤੋਂ ਪਲੱਸ ਹੀ ਦੇਣਾ ਬੱਸੀ ਨੂੰ।
ਅੱਛਾ, 30 ਕਿਲੋ ਦੁੱਧ ਤੇ ਲੇਵਾ ਫਿੱਟ ਫਾਟ ਹਨਾ।
ਜਮਾ ਵੀਰੇ ਲੇਵੇ ਫੱਟੀ ਰੱਖਣੀ ਆ ਬੜਾ, ਆਪਾਂ ਲੈਂਦੀ ਨਹੀਂ ਵੀਰੇ।
ਹੁਣ ਤਾਂ ਉਹ ਜ਼ਮਾਨੇ ਹੀ ਗਿਆ ਟੁੱਟਵੇਂ ਲੇਵੇ ਜਿਹੜਾ,
ਆਪਾਂ ਕਿੰਨੀਆਂ ਵੀਡੀਓ ਪਾਈਆਂ, ਆਪਾਂ ਕੋਈ ਟੁੱਟਵੇਂ ਲੇਵੇ ਵਾਲੀ ਆਪਣੇ ਕੋਲ ਗਾਂ ਹੀ ਨਹੀਂ ਹੁੰਦੀ ਗੀ।
ਉਹ ਫੇਰ ਮਸਟੈਟਕ ਦਾ ਘਰ ਹੁੰਦਾ ਨਾ, ਉਹ ਤਾਂ ਜੇ ਇੱਕ ਘਰੇ ਚਲੇਗੀ ਸਾਰੇ ਫਾਰਮ ਦੀ ਆਪਣੇ ਝੰਡੋ ਚੋਦ ਦੂ ਜਮਾ ਹਨਾ।
ਮਸਟੈਟਸ ਦਾ ਕਰਉਂਦਾ ਗੱਲ ਮਸਟੈਟਸ ਦੀ ਨਹੀਂ ਹੁੰਦੀ ਬਾਈ, ਸੂਏ ਲੰਮੇ ਲੈਕਟੇਸ਼ਨ ਨਹੀਂ ਚੱਲਦੀ ਗੀ।
ਜਾਇਜ਼ ਗੱਲ ਆ। ਤੇ ਬੱਚੀਆਂ
ਹਾਂ, ਇਹਨਾਂ ਕੰਪੈਕਟ ਆਰਡਰ ਹੀ ਰੱਖਣੇ ਨੇ, ਚਾਹੇ ਇਹ ਆਮਨ ਅੱਠਵਾਂ ਸੂਆ ਹੋਈਏ, ਇਹਨੇ ਆਰਡਰ ਇਦਾਂ ਫਿਕਸ ਹੀ ਰੱਖਣੇ ਆ।
ਠੀਕ। ਅੱਛਾ, ਕਹਿੰਦਾ ਵਾ ਕੱਲਾ ਇਹ ਆਪਣਾ ਵਪਾਰ ਤੱਕ ਮਕਸਦ ਨਹੀਂ ਵੀ ਕੱਲਾ ਪੈਸਾ ਕਮਾਉਣਾ ਤੇ ਨਾਲ ਕੁਆਲਿਟੀ ਤੇ ਜ਼ਿਆਦਾ ਕੰਮ ਆ।
ਕੁਆਲਿਟੀ ਦੇ ਕੰਮ ਆ ਬਈ ਆਪਣਾ ਜ਼ਿਆਦਾ।
ਠੀਕ ਹੈ, ਠੀਕ ਹੈ, ਠੀਕ ਹੈ ਜਮਾ। ਇਹਦਾ ਰੇਟ ਦੱਸਿਆ ਆਪਾਂ 1 ਲੱਖ ਤੇ 18,000 ਰੁਪਿਆ।
18,000 ਰੁਪਿਆ।
ਇਹ ਆ ਗਈ 8ਵੇਂ ਨੰਬਰ ਤੇ ਹਨਾ ਜੀ।
ਹਾਂ ਜੀ।
ਤੇ ਬਾਈ ਜਿਹੜੀ 9ਵੇਂ ਨੰਬਰ ਤੇ ਆਪਾਂ ਬੱਚੀ ਦੇਖੀ ਨੇ, ਇਹ ਕਿਹੜਾ ਸੂਆ ਜੀ ਇਹ?
ਇਹ ਬਈ ਪਹਿਲਾਂ ਨਾ ਫਸਟ ਟਾਈਮ ਹੈਗੀ, ਮੂੰਹੋਂ ਦੋ ਦੰਦ ਹੈਗੀ ਹੈ, 20 ਦਿਨ ਪੈਂਡਿੰਗ ਪੈਣੇ ਬੱਸੀ ਦੀ, ਬਾਕੀ ਪੈਣੇ ਬੱਸੀ ਦੇ।
ਅੱਛਾ, 20 ਦਿਨ ਹਜੇ ਇਹਦੇ ਪੈਂਡਿੰਗ ਪਏ ਆ। ਠੀਕ ਹੈ, ਮੂੰਹ ਦੋ ਦੰਦ ਹਨਾ।
ਦੋ ਦੰਦ ਬੱਚਾ ਜੀ ਬਈ।
ਘੁਮਾ ਦੀ ਵੀਰ, ਗਿਰਾ ਘੜਾ ਦੀ। ਤੇ ਬੱਚੀ ਯਾਰ ਸਾਫ ਸੁਥਰੀ ਬੜੇ, ਸਫਾਈਆਂ ਬੜੇ ਤਕੜੀਆਂ ਹਨਾ।
ਬਈ ਇਹ 20 ਦਿਨ ਪੈਣੇ ਬੱਸੀ ਦੇ, 20 ਦਿਨ ਨੂੰ ਐ ਮੰਨ ਕੇ ਕੁਛ ਨਾ ਕੁਛ ਬਣ ਜਾਂਦਾ ਬੈੜ ਨੇ ਹੈ ਕੋਲ ਨਾ ਬੱਸੀ ਨੇ ਬੱਸੀ ਨੇ।
ਅੱਛਾ, 20 ਦਿਨਾਂ ਦਾ ਸਿੱਪੇ ਸੱਪ ਬਣ ਜੂ, ਕਹਿੰਦੇ ਖਾ ਕੇ ਮਾਲ ਪਰਾਇਆ ਹਨਾ।
ਹਾਂ
ਕਿੰਨੀ ਦੁੱਧ ਦੀ ਐਵਰੇਜ ਹਾਈਐਸਟ ਲਾ ਕੇ ਚੱਲੇ ਬੰਦਾ?
ਬਈ, ਨਾਰਮਲੀ ਬੱਸੀ ਇਹ ਆ, ਮੰਨ ਕੇ ਚੱਲ ਵੀ 27 28 ਕਿਲੋ ਬੱਸੀ ਦੁੱਧ ਆਰਾਮ ਨਾਲ ਹੀ ਦੇ ਦੂਗੀ, 25 ਤੋਂ ਪਲੱਸ ਹੀ ਰਹਿਣਾ ਹੈ ਬੱਸੀ ਨੇ।
ਅੱਛਾ, 25 ਤੋਂ ਅਬੱਬ ਵਾਲੀ ਤੇ ਨਾਲੇ ਗਾਹਾਂ ਨਵੇਂ ਹਾਣ ਦੇ ਵਿੱਚ ਚਾਹੇ ਤੋਕੜ ਚੁਟਕੀ ਮਾਰ ਕੇ ਵੇਚ ਲਓ,
ਬਈ ਵੇਚਣ ਦੀ ਲੋੜ ਨਹੀਂ, ਘਰੇ ਇਦਾਂ ਜਾਨਵਰ ਖੜੇ ਸੋਹਣੇ ਲੱਗਦੇ ਨੇਗੇ।
ਕਹਿੰਦੇ ਬਾਬਾ ਇਹਨਾਂ ਨੇ ਵਿਕਣਾ ਜਾਵਾਂ ਹਨਾ।
ਵਿਕਣੇ ਜਦੋਂ ਮਰਜ਼ੀ ਵੇਚ ਲੈ ਬਈ, ਇਹ ਤਾਂ ਇਹ 24 ਕੈਰਟ ਵਾਲਾ ਸੋਹਣੀ ਹੈ, ਜਦੋਂ ਮਰਜ਼ੀ ਵੇਚ ਲੈ, ਨਾ ਇਹਨਾਂ ਦੇ ਭਾਅ ਘਟਣਾ ਸ਼ਹਿਰੀ ਚੀਜ਼ਾਂ ਦੇ।
ਸੋ ਇਹਦਾ ਕੇਡੀਐਮ ਸੋਨਾ, ਇਹਦਾ ਰੇਟ ਹੁਣ ਰੇਟ ਕੀ ਰੱਖਿਆ ਦੇਣ ਲੈਣ ਜਿਹੜਾ?
ਲੈਣ ਦੇਣ ਵਾਲਾ ਬਈ ਇਹ 1,10,000 ਦੀ ਵੱਸੀ ਦੇ ਦਾਂਗੇ ਆਪਾਂ ਹੁਣ।
ਠੀਕ ਹੈ, 1,10,000 ਦੀ 9ਵੇਂ ਨੰਬਰ ਤੇ ਬੱਚੀ ਹੈਗੀ ਤੇ ਮੂੰਹ ਮੱਥੇ ਦੀ ਬੜੀ ਪਿਆਰੀ ਹੈ ਹਨਾ।
ਹਾਂ ਬਈ, ਮੈਂ ਕਹਣਾ ਸਾਰੀ ਐ ਮੰਨ ਕੇ ਪਾਸੇ ਹੱਥ ਰਾਣੀ।
ਇਹ ਬਾਈ ਹੈਗੀ 10ਵੇਂ ਨੰਬਰ ਤੇ ਹਨਾ।
ਇਹ ਬਈ ਦੂਜਾ ਸੂਆ ਹੈਗੀ,
ਦੂਜਾ ਸੂਆ, ਕਹਿ ਇੱਕ ਦਿਨ ਕੱਢਦੀ ਆ।
ਦਿਨੇ ਦੇ ਪਏ ਨੇ 7-8 ਦਿਨ ਬਾਕੀ ਬੈਠਦੇ।
ਅੱਛਾ, ਤੇ ਥੱਲੇ ਡੂਮਣਾ ਮਖਿਆਲ ਬਹੁਤ ਭੈੜਾ ਲਾਈ ਤੁਰੀ ਜਾਂਦੀ ਹੈ ਹਨਾ।
ਹਾਂ ਬਾਕੀ ਬਈ ਐ ਮੰਨ ਕੇ ਚੱਲੇ ਨੇ 35 36 ਕਿਲੋ ਦੁੱਧ ਦਿੱਤਾ ਹੋਇਆ ਪਹਿਲਾਂ ਨੇ, ਗੁੰਦੀ ਪਈ ਐ ਦੀ ਮਾਲਕਾਂ ਕਹਿੰਦੇ ਵੀ 40 ਤੋਂ ਪਲੱਸ ਦੂਗੀ, ਆਪਾਂ 40 ਕਿਲੋ ਨਹੀਂ ਕਹਿਣਾ, 35 ਤੋਂ ਪਲੱਸ ਹੀ ਦੁੱਧ ਆਰਾਮ ਨਾਲ ਬੜੇ ਦੇ ਇੱਕ ਹੀ ਦੇਣਾ।
ਅੱਛਾ, ਨਾੜਾਂ ਨਾਲ ਗੁੰਦੀ ਪਈ ਹੈ ਜਮਾ। ਅੱਛਾ, ਆਹ ਦੇਖੋ ਨਾੜਾਂ ਜਿਹੜੀਆਂ, ਮੰਨ ਕੇ ਚੱਲ ਵੀ ਭਾਰਤ ਦਾ ਨਕਸ਼ਾ ਬਣਿਆ ਪਿਆ ਥੱਲੇ ਹਨਾ।
ਹਾਂ,
ਤੇ ਬਾਕੀ ਵੱਡੀ ਹੰਦੜ ਹੇਲ ਜਮਾ।
ਸਾਰੀਆਂ ਵੱਡੀਆਂ ਵੜਾਂ ਨੇ ਬਾਈ, ਕੋਈ ਛੋਟੀ ਨਹੀਂ ਹੈਗੀ ਕਿ ਕੋਈ ਮੀਡੀਅਮ ਸਾਈਜ਼ ਦੀ, ਸਾਰੀਆਂ ਵੜਾਂ ਵੱਡੀਆਂ ਨਹੀਂ ਹੈਗੀਆਂ।
ਅੱਛਾ, ਕੱਲੀ ਬਲੈਰੋ ਚ ਜਾਣ ਵਾਲੀ ਆ ਇਹ।
ਬਲੈਰ ਵਾਲੀ ਨਹੀਂ ਵੀਰੇ ਕੋਈ, ਪਿਕਅਪ ਵਾਲਾ ਹਾਥੀ ਵਾਲੀ ਤਾਂ ਹੈ ਨਹੀਂ ਕੋਈ, ਸਾਰੇ ਹੱਥੀ ਚਬਾਈ ਵਾਲੀਆਂ, ਠੰਡੀ ਸੀਲ, ਕੋਈ ਐ ਨਹੀਂ ਕੋਈ ਗਰਮ ਸੁਭਾਅ ਦੀਆਂ ਵੜਾਂ ਨਹੀਂ ਗੀਆਂ।
ਠੀਕ ਹੈ, ਸੋ ਆਹ ਦੇਖੋ। ਠੀਕ ਹੈ, ਤੇ ਇਹਦਾ ਰੇਟ ਆਪਾਂ ਕੀ ਰੱਖਿਆ?
ਹਾਂ, ਰੇਟ ਬਾਈ ਉਹ ਵੀ 1.15 ਦੇ ਭਾਜੀ ਦੇ ਦਾਂਗੇ ਵੀ ਆਪਾਂ, 1.15 ਦੇ ਪੁੱਠੇ ਜਿਹੇ ਦੇ ਦਾਂਗੇ ਬਾਈ ਇਹ ਵੀ ਆਪਾਂ ਬੈਠ ਕੱਲੀ ਜੇ ਬਾਈ ਹੋਰ ਦੇ ਅਲੱਗ ਰੇਟ ਕਰ ਲਾਂਗੇ, ਕੋਈ ਗੱਲ ਨਹੀਂ।
ਅੱਛਾ, ਇਹ ਵੀ 1.15 ਦੇ ਭਾਅ 'ਚ। ਠੀਕ ਹੈ, ਜੇਕਰ ਕੋਈ ਇਕੱਠਿਆਂ ਨੂੰ ਕੱਲੀ ਨਹੀਂ ਦੇਣੀ ਆਪਾਂ। ਠੀਕ ਹੈ, ਤੇ ਅਲੱਗ ਰੇਟ ਕਰ ਲਾਂ।
ਜੇ ਕੋਈ ਕੱਲੀ ਪਸੰਦ ਕਰਦਾ ਵੀਰ ਨਾ, ਕਿਸੇ ਕੋਲ ਨਹੀਂ 10 ਵਾਲੀ ਕੀਮਤ ਹੁੰਦੀ ਗੀ, ਕਿਸੇ ਕੋਲ ਇੱਕ ਵਾਲੀ ਹੁੰਦੀ ਜਾਂ ਦੋ ਵਾਲੀ, ਜਿਹਨੂੰ ਇੱਕ ਦੀ ਭੁੱਖ ਇੱਕ ਖਾਊਗਾ, ਉਹ 10 ਕਿੱਥੇ ਖਾ ਲੂਗਾ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ,
ਜੈ ਸਹੀ ਗੱਲ ਆ। ਤੇ ਬਾਕੀ ਵੀਰੇ ਆਪਾਂ ਇਹ ਬਾਕੀ ਮਾਲ ਦੇਖੇ ਨੇ ਆ।
ਇਹ ਬਾਈ ਕੱਚਾ ਮਾਲ ਆ, ਤੇ ਜੇ ਕੋਈ ਇਹ ਵੀ ਉਹਦਾ 11ਵਾਂ ਨੰਬਰ ਹੈਗਾ, ਉਹ ਵੀ ਆਪਾਂ 1.15 ਦੇ ਪੁੱਠੇ ਜੜਦਾ, ਜੇ ਕੋਈ ਵੀਰ ਕੱਢਣੀ ਚਾਹੁੰਦਾ ਹੋਵੇ ਵਿੱਚੋਂ ਹਨਾ, ਉਹ ਵੀ ਆਪਾਂ ਉਹਦੇ ਬੰਦੇ ਨੂੰ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਐਵਰੇਜ ਬਣਾ ਕੇ ਆਪਾਂ ਉਹੋ ਜਿਹੀ ਦੇ ਦਾਂਗੇ, ਹਨਾ?
ਐਵਰੇਜ ਬਣਾ ਕੇ ਦੇ ਦਾਂਗੇ।
ਠੀਕ ਹੈ, ਕਹਿਣ ਦਾ ਭਾਵ ਜਦੋਂ ਮਰਜੀ।
ਕੋਈ ਛੋਟੀਆਂ ਬੜਾ ਵੀਰ ਮੰਨ ਕੇ ਲੈ ਵਿਆਹ ਦੇ ਲੈ ਵੀਰੇ, ਬੜਾ ਐ ਮੰਨ ਕੇ ਚੱਲ ਵੀ ਆਪਣੇ ਸਾਥੀ ਸਾਥੀ ਜਾਂਦੀਆਂ ਨੇ ਇਹ ਬੜਾ, ਕੋਈ ਛੋਟੀ ਵੈੜ ਨਹੀਂ ਹੈਗੀ।
ਠੀਕ, ਫੁੱਲ ਸਾਈਜ਼ ਦੇ ਵਿੱਚ ਆ ਗਈਆਂ, ਹਨਾ?
ਫੁੱਲ ਸਾਈਜ਼ ਦੀਆਂ ਬੜਾ ਨਹੀਂ, ਦੰਦਾਂ 'ਚ ਨਹੀਂ ਸਾਰੀਆਂ ਲਗਭਗ।
ਸੋ ਗਾਵਾਂ ਦਾ ਅੱਜ ਮੇਲਾ ਲੱਗਿਆ ਹੋਇਆ ਵੀਰਾਂ ਕੋਲ, ਪੂਰੇ 15 ਨਾਗ ਹਾਜ਼ਰ ਆ। ਇੱਥੇ ਆਓ ਤੇ ਆ ਕੇ ਤੁਸੀਂ ਫਾਇਦਾ ਉਠਾ ਸਕਦੇ ਹੋ। ਰੇਟ ਸਾਰੇ ਤਰ੍ਹਾਂ ਦੇ ਆ, ਐਰ ਸੈਰ, ਜਰਸੀ, ਐਚਐਫ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। 9877868299, 79735 50846। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।